ਬੱਦਲ ਹੀ, ਮੈਂ ਕਿਹਾ ਚੱਲ ਕਣਕ ਧੋਤੀ ਹੈ ਤੇ ਸੁੱਕ ਹੀ ਜਾਵੇ। ਬੱਦਲ ਤੇ ਝੱਟ ਹੀ ਹੋ ਜਾਂਦਾ, ਇਹ ਖਰਾਬ ਹੋ ਜਾਣੀ। ਇਹਨਾਂ ਕਿਹੜਾ ਉੱਠ ਕੇ ਪੂਜਾ ਨੇ ਕਿਹੜਾ ਕਹਿਣਾ ਵੀ ਮੈਂ ਹੱਥ ਫੇਰਦਾ।
ਮੰਮੀ ਕੀ ਕਰਨ ਡੇ ਤੁਸੀਂ?
ਹਾਂ ਪੰਮ। ਮੈਂ ਦਾਣੇ ਨੂੰ ਹੱਥ ਫੇਰਨ ਡਈ, ਸੁੱਕਣੇ ਪਏ ਧੋਤੇ ਜੋ।
ਤੇ ਮੰਮੀ ਮੈਨੂੰ ਦੱਸ ਦਿੰਦੇ ਤੇ ਮੈਂ ਇਹਨਾਂ ਨੂੰ ਦਾਣਿਆਂ ਨੂੰ ਹੱਥ ਫੇਰ ਦੇਣਾ ਸੀ।
ਚੱਲ ਕੋਈ ਨੀ ਪੰਮ।
ਤੇ ਮੇਰੀ ਗੱਲ ਸੁਣੋ ਮੰਮੀ, ਕੀ ਹੋਇਆ ਸੀ?
ਹਾਂ।
ਦੀਦੀ ਕਿਉਂ ਇੰਨਾ ਤੁਹਾਨੂੰ ਬੋਲਣ ਡੇ ਗਲਤ?
ਪੰਮ ਮੈਂ ਉਤਰਾ ਉਹਨੂੰ ਕਹਿ ਬੈਠੀ ਕਿ ਤੂੰ ਪੰਮ ਨੂੰ ਕੰਮ ਡਾਇਆ ਵਾ, ਕੋਈ ਸਰੀਕੇ ਵੱਲੋਂ ਕੋਈ ਭੈਣ ਆ ਜਾਂਦੀ ਕੋਈ ਵੇਖਣ ਵੂਖਣ ਤੇ ਕਹਿਣਾ ਕੰਮ ਡਾਈ, ਕੱਲ ਆਈ ਤਾਂ ਅੱਜ ਕੰਮ ਡਾਈ ਆ।
ਹਾਂਜੀ।
ਚਾਹੇ ਤੇਰੀ ਮੰਮੀ ਹੁਣੀ ਕੋਈ ਭਰਾ ਹੀ ਤੇਰਾ ਮਿਲਣ ਆ ਜਾਂਦਾ, ਕਿਸੇ ਵੇਲੇ ਬੰਦਾ ਇੱਧਰ ਉੱਧਰ ਆਇਆ ਹੋਵੇ ਤਾਂ ਆਖਦਾ ਚੱਲ ਮਿਲ ਜਾਂਦਾ ਹਨਾ। ਤੇ ਕਿੰਨੀ ਬੇਇੱਜ਼ਤੀ ਆ, ਕਹਿਣਾ ਕੰਮ ਡਾਹ ਤੀ, ਕੱਲ ਵਿਆਹੀ ਆਈ ਤਾਂ ਅੱਜ ਇਹ ਕੰਮ ਡਾਹ ਤੀ ਆ।
ਆਹੋ ਨਹੀਂ। ਆਹੋ ਨਹੀਂ।
ਉਹੋ ਹੀ ਇਹਨੂੰ ਮੈਂ ਆਖਿਆ ਤੇ ਇਹ ਤੇ ਪੈਣਾ ਸਿਰ ਦੇ ਵਾਲਾਂ ਨੂੰ ਪੈਣ ਡੈ ਪੈਂਦੀ ਗਾੜੀਓ।
ਉਹੀ ਤਾਂ ਮੰਮੀ ਮੈਂ ਵੇਖਣ ਡਈ ਆ ਕਿ ਦੀਦੀ ਤੁਹਾਨੂੰ ਕਿਸ ਤਰ੍ਹਾਂ ਬੋਲਣ ਡਈ ਆ।
ਹਾਂ।
ਤੁਸੀਂ ਇੰਨੇ ਪਿਆਰ ਨਾਲ ਸਗੋਂ ਉਹਨੂੰ ਸਮਝਾਉਂਦੇ ਹੋ, ਕਿੰਨਾ ਤੁਸੀਂ ਉਹਦੇ ਨਾਲ ਕਰਦੇ ਹੋ। ਤੁਹਾਡਾ ਤਾਂ ਲੱਗਦਾ ਨਹੀਂ ਏਦਾਂ ਨਹੁੰ ਸੱਸ ਹੁੰਦੇ, ਏਦਾਂ ਲੱਗਦਾ ਮਾਵਾਂ ਧੀਆਂ ਹੁੰਦੀਆਂ ਵਾ। ਤਾਂ ਅੱਜ ਪੂਜਾ ਦੀਦੀ ਤੁਹਾਨੂੰ ਇਸ ਤਰ੍ਹਾਂ ਬੋਲੀ ਹੈ ਨਾ, ਤਾਂ ਮੈਨੂੰ ਵੇਖ ਕੇ ਬੜੀ ਹੈਰਾਨੀ ਹੋਈ ਆ ਕਿ ਏਦਾਂ ਕੋਈ ਬੰਦਾ ਬੋਲਦਾ ਆਪਣੀ ਸੱਸ ਮਾਂ ਨੂੰ? ਸਾਰਾ ਦਿਨ ਤੁਸੀਂ ਸ਼ਦਾਈਆਂ ਵਾਂਗੂ ਨਾਲ ਕੰਮ ਲੱਗੇ ਰਹਿੰਦੇ ਤੇ ਉਹ ਫਿਰ ਵੀ ਏਦਾਂ ਕਰਦੀ ਹੈ।
ਕੋਈ ਮਾਮਾ ਤੈਨੂੰ ਦੱਸਾਂ, ਮਾੜਾ ਤੇ ਇਹ ਕਦੀ ਮੈਨੂੰ ਬੋਲੀ ਨਹੀਂ ਆ, ਪਤਾ ਨੀ ਹੁਣ ਕੀ ਥੋੜੇ ਦਿਨਾਂ ਦੀ ਖਿਜੀ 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 ਪੈਂਦੀ ਤੇ ਮੈਨੂੰ ਪਤਾ ਤਾਂ ਲੱਗ ਜਾਂਦਾ ਵਾ ਵੀ ਇਹ ਮੈਨੂੰ ਕਿੱਦਾਂ ਬੋਲਦੀ ਹੈ।
ਪਰ ਮੰਮੀ ਏਦਾਂ ਬੰਦਾ ਬੜਾ ਬੁਰਾ ਲੱਗਦਾ ਵਾ, ਜਾਂ ਤਾਂ ਨਾ ਸੱਸ ਮਾਂ ਵਿਤਕਰੇ ਕਰਨ ਡਈ ਆ ਤੇ ਫਿਰ ਨਹੁੰ ਧੀ ਇਸ ਤਰ੍ਹਾਂ ਬੋਲਦੀ ਆ। ਤਾਂ ਮੈਨੂੰ ਤਾਂ ਇੰਨੀ ਸ਼ਰਮ ਆਈ ਨਾ ਦੀਦੀ ਅੱਜ ਇਸ ਤਰ੍ਹਾਂ ਬੋਲੀ ਆ। ਬੰਦੇ ਨੂੰ ਕਦੇ ਨਹੀਂ ਬੋਲਣਾ ਚਾਹੀਦਾ। ਜੇ ਅਸੀਂ ਆਪਣੀ ਮਾਂ ਦਾ ਗੁੱਸਾ ਕਰਦੇ, ਸਾਡੀਆਂ ਭਰਜਾਈਆਂ ਸਾਡੀਆਂ ਮਾਵਾਂ ਨੂੰ ਚੰਗਾ ਬੋਲਣ, ਤੇ ਸੱਸਾਂ ਮਾਵਾਂ ਜਿਹੜੀਆਂ ਇਹ ਵੀ ਤਾਂ ਸਾਡੀਆਂ ਮਾਵਾਂ ਹੀ ਆ ਨਾ, ਇਹਨਾਂ ਨੂੰ ਆਪਾਂ ਕਿਉਂ ਨਹੀਂ ਚੰਗਾ ਬੋਲਦੇ?
ਸੋਚ ਵਾ ਨਾ ਹੁਣ ਆਪੋ ਆਪਣੀ, ਕੋਈ ਧੀ ਪੁੱਤ ਨੂੰ ਸੋਚ ਹੁੰਦੀ, ਕਿਸੇ ਨੂੰ ਨਹੀਂ ਕੋਈ ਸੋਚ ਸਮਝ ਹੁੰਦੀ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਕੋਈ ਵੀ ਟੈਨਸ਼ਨ ਲਓ। ਕੋਈ ਵੀ ਗੱਲ ਹੁੰਦੀ ਨਾ ਤੁਸੀਂ ਆਪਣੇ ਦਿਲ ਤੇ ਨਾ ਲਾਇਆ ਕਰੋ। ਨਿੱਕਾ ਮੋਟਾ ਕੰਮ ਆ, ਕੋਈ ਨੀ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਕਰ ਲਿਆ ਕਰਨਾ।
ਭਾਵੇਂ ਇਹਨੂੰ ਥੋੜਾ ਕਿਸੇ ਨੇ ਕਹਿਣਾ ਕਹਿਣਾ ਸੱਸ ਮਾਂ ਨੂੰ ਕਹਿਣਾ, ਜਿਹਨੇ ਕਹਿਣਾ ਉਹਨੇ ਤੇ ਮੈਨੂੰ ਹੀ ਕਹਿਣਾ ਨਾ ਮਾੜੀ ਫਿਰ।
ਚੱਲ ਕੋਈ ਗੱਲ ਨਹੀਂ ਮੰਮੀ, ਲੋਕਾਂ ਦਾ ਤਾਂ ਹੈ ਹੀ ਆ। ਜੇ ਘਰ ਦੇ ਜੀਅ ਸੋਚਣ ਤੇ ਫਿਰ ਘਾਟਾ ਕਾਹਦਾ ਵਾ? ਤੁਹਾਨੂੰ ਪਤਾ ਇਹਨਾਂ ਦੇ ਹੱਥ ਵੱਸ ਆ ਕਿ ਆਪਾਂ ਕੀ ਕਰਨਾ ਤੇ ਕੀ ਨਹੀਂ ਕਰਨਾ।
ਆਹੋ।
ਤੇ ਬੜੀ ਗਰਮੀ ਆ, ਜਾਓ ਤੁਸੀਂ, ਦਾਣੇ ਨੂੰ ਧੁੱਪ ਲੱਗਣ ਡਈ ਆ, ਆਓ ਪਾਣੀ ਪੂਣੀ ਪੀਓ, ਬਹੁ ਇੱਥੇ।
ਕੋਈ ਨੀ। ਤੇ ਉਹ
ਲਿਆਵਾਂ ਪਾਣੀ?
ਨਹੀਂ, ਪਾਣੀ ਦੀ ਤੇ ਨਹੀਂ ਹੈਗੀ। ਪੀਤਾ ਨੀ।
ਚੱਲ ਕੋਈ ਗੱਲ ਨਹੀਂ, ਇੰਨੀ ਗਰਮੀ ਤੁਸੀਂ ਉੱਥੋਂ ਭੋਗ ਤੋਂ ਆਏ ਹੋ ਤੇ ਹੁਣ ਤੁਸੀਂ ਆਣ ਕੇ ਤੇ ਦਾਣਿਆਂ 'ਚ ਖਪਣ ਡੈ ਪਏ ਹੋ।
ਕੋਈ ਨੀ, ਫਿਰ ਕੀ ਆ, ਕੰਮ ਕੀਤਿਆਂ ਕਿਹੜਾ ਲਿੱਸੇ ਹੋ ਜਾਈਦਾ। ਸੀਗੇ ਸੀਗੇ ਬੰਦਾ ਲੱਗਾ ਰਵੇ ਤੇ ਸਰੀਰ ਤੁਰਿਆ ਰਹਿੰਦਾ, ਕੰਮ ਦੀ ਤੇ ਮੈਂ ਪਰਵਾਹ ਨੀ ਕਰਦੀ। ਉਹ ਤੇ ਮੈਨੂੰ ਆਖਿਆ, ਮੈਂ ਕਿਹਾ ਜੇ ਤੇ- ਤੇਰਾ ਸਰੀਰ ਨਹੀਂ ਠੀਕ, ਢਿੱਲੀ ਮੱਠੀ ਹੈ, ਤੇ ਤੂੰ ਮੈਨੂੰ ਦੱਸਦੀ ਤੇ ਮੈਂ ਲੀੜੇ ਸ਼ਾਮਾਂ ਨੂੰ ਧੋ ਲੈਂਦੀ, ਨਹੀਂ ਤੇ ਚੱਲ ਧੋ ਕੇ ਚੱਲ ਜਾਂਦੀ।
ਚੱਲ ਕੋਈ ਨਹੀਂ। ਤੇ ਤੁਸੀਂ ਉਹ ਭਾਜੀ ਗਏ ਆ ਸੌਦਾ ਲੈਣ? ਸੌਦਾ ਖਤਮ ਹੋਇਆ ਰਸੋਈ 'ਚ?
ਆਹੋ, ਸੌਦਾ ਹੈ ਨਹੀਂ ਤੇ ਸੌਦਾ ਹੁਣ ਉਹਨੂੰ ਮੈਂ ਆਖਣ ਡਈ ਲੈ ਆਇਆ, ਵਿਆਹ ਦਾ ਵਧੀਆ ਸੀ ਤੇ ਉਹ ਹੁਣ ਖਤਮ ਹੋ ਗਿਆ।
ਅੱਛਾ ਅੱਛਾ।
ਕੋਈ ਕੋਈ ਮਾੜਾ ਮੋਟਾ ਪਿਆ ਤੇ ਮੈਂ ਕਿਹਾ ਚੱਲ ਲੈ ਆ ਤੂੰ, ਉਹਨੂੰ ਸੌਦਾ ਲੈਣ ਕਢਾਇਆ ਈ ਆਉਂਦਾ ਹੋਣਾ ਵਾ।
ਚਲੋ ਮੈਂ ਲਿਆਉਣੀ ਚਾਹ, ਲਿਆਵਾਂ ਘੁੱਟ ਬਣਾ ਕੇ ਫਿਰ?
ਨਹੀਂ ਤੇ ਚਾਹ ਰਹਿਣ ਦੇ, ਘੁੱਟ ਕੁ ਪਾਣੀ ਦੇ ਦੇ।
ਚੱਲ ਲਿਆਉਣੀ।
ਹਾਂ, ਗਰਮੀ ਕੀ ਕਰੇ ਬੰਦਾ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਰਲ ਮਿਲ ਕੇ ਰਹਿਣ, ਰਲ ਮਿਲ ਕੇ ਕੰਮ ਚਲਾਉਣ ਤੇ ਚੰਗੀ ਗੱਲ ਆ। ਪਰ ਇਹ ਉਹ ਤੇ ਆਪ ਹੁਦਰੀ ਹੁੰਦੀ ਜਾਂਦੀ ਪੂਜਾ, ਉਹਨੂੰ ਤਾਂ ਸਮਝ ਨਹੀਂ ਆਉਂਦੀ ਕਿ ਮੈਂ ਟਾਈਮ ਕੱਢਣਾ, ਮੈਂ ਕਿੱਦਾਂ ਨਹੀਂ ਕੱਢਣਾ, ਮੇਰਾ ਬੰਦਾ ਵਾਹੀ ਕਰਦਾ ਤੇ ਮੈਂ ਕਿੱਦਾਂ ਟਾਈਮ ਕੱਢਣਾ, ਕਿੱਦਾਂ ਨਹੀਂ ਕੱਢਣਾ। ਕੱਲ ਨੂੰ ਅਗਲੀ ਮੂੰਹ ਸਿਰ ਵੱਟਣ ਡੈ ਪਊਗੀ ਕਿ ਮੇਰਾ ਬੰਦਾ ਕਮਾਉਣ ਡਿਆ ਵਾ। ਉਹ ਭਾਵੇਂ ਅੱਜ ਕੱਲ੍ਹ ਦੀਆਂ ਕਈ ਇਸ ਤਰ੍ਹਾਂ ਦੀਆਂ ਹੁੰਦੀਆਂ, ਹੁੰਦੀਆਂ ਚਾਬੀ ਮੰਗਣ ਡੈ ਪੈਂਦੀਆਂ। ਤੇ ਇਹ ਸਗੋਂ ਅਕਲ ਵਾਲੀ ਹੋਵੇ ਤੇ ਰਲ ਮਿਲ ਕੇ ਟਾਈਮ ਕੱਢੇ ਆਪਣਾ।
ਮੰਮੀ ਆ ਲਓ, ਇੰਨਾ ਸੋਚੋ ਨਾ ਤੁਸੀਂ, ਸੋਚੋ ਤਾਂ ਪਾਣੀ ਪੀ ਲਓ।
ਸੋਚਣਾ ਮੈਂ ਕੀ ਹੈ ਬਾਬਾ।
ਹੈਂ, ਹਜੇ ਤੱਕ ਚਾਹ ਵੀ ਨਹੀਂ ਬਣਾਈ। ਮੈਨੂੰ ਲੱਗਦਾ ਮੰਮੀ ਨਾ ਹਜੇ ਉੱਠੇ ਹੀ ਨਹੀਂ ਹੈਗੇ। ਮੰਮੀ ਨੇ ਤਾਂ ਮੈਨੂੰ ਲੱਗਦਾ ਕੱਲ੍ਹ ਵਾਲੀ ਗੱਲ ਦਾ ਗੁੱਸਾ ਕੀਤਾ ਵਾ। ਚੱਲ ਪੂਜਾ, ਏਦਾਂ ਕਰ, ਚਾਹ ਬਣਾ ਕੇ ਨਾ ਮੰਮੀ ਨੂੰ ਪਿਆ ਦਿੰਨੀ ਆ ਤੇ ਨਾਲੇ ਨਾ ਮੁਆਫੀ ਮੰਗ ਲੈਂਦੀ ਆ। ਕਦੀ ਨਹੀਂ ਮੈਂ ਏਦਾਂ ਬੋਲੀ ਹੈਗੀ ਜਿੱਦਾਂ ਕੱਲ੍ਹ ਦਾ ਬੋਲ ਛੜਿਆ ਵਾ। ਪਤਾ ਨਹੀਂ ਮੈਨੂੰ ਕੀ ਹੋ ਗਿਆ, ਮੈਂ ਏਦਾਂ ਕਦੀ ਸੋਚਿਆ ਵੀ ਨਹੀਂ ਕਿ ਮੈਂ ਏਦਾਂ ਕਦੀ ਗੱਲ ਕਰੂੰਗੀ ਮੰਮੀ ਨਾਲ। ਚੱਲ ਕੋਈ ਨਹੀਂ ਪੂਜਾ, ਜੋ ਹੋ ਗਿਆ ਹੋ ਗਿਆ, ਮਿੱਟੀ ਪਾ ਗੱਲ ਤੇ, ਹੁਣ ਗਾੜੀ ਵੇਖਦੇ ਆ। ਮੰਮੀ, ਮੰਮੀ,
ਹਾਂ ਪੂਜਾ।
ਤੁਸੀਂ ਹਜੇ ਤੱਕ ਸੁੱਤੇ ਆ? ਕਿੰਨਾ ਟਾਈਮ ਹੋ ਗਿਆ ਉਤੋਂ।
ਨਹੀਂ ਸੁੱਤੀ ਤੇ ਨਹੀਂ, ਮੈਂ ਜਾਗਣ ਡਈ ਆਂ। ਮੈਂ ਸਵੇਰੇ ਉੱਠ ਕੇ ਮੂੰਹ ਹੱਥ ਧੋ ਲਿਆ, ਫਿਰ ਨਾ ਸਰੀਰ ਠੀਕ ਜਿਹਾ ਨਹੀਂ ਲੱਗਣ ਡਿਆ ਤੇ ਫਿਰ ਲੰਮੀ ਪੈ ਗਈ।
ਅੱਛਾ, ਮੈਂ ਤੇ ਚਾਹ ਬਣਾ ਕੇ ਲੈ ਆਈ ਸੀ, ਮੈਂ ਕਿਹਾ ਚੱਲ ਲੈ ਜੰਨੀ ਆ, ਮੰਮੀ ਉੱਠੀ ਹੋਣੀ ਆ।
ਲੈ
ਫੜੋ, ਠੰਡੀ ਹੋ ਜਾਣੀ ਫਿਰ।
ਕੋਈ ਨੀ। ਪੀ ਲਈ ਆ ਤੁਸੀਂ ਸਾਰਿਆਂ ਚਾਹ?
ਹਾਂ ਮੰਮੀ, ਪੀ ਲਈ ਆ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਬੜੇ ਚੁੱਪ ਚੁੱਪ ਜੇ ਆ, ਬੋਲਣ ਕਿਉਂ ਨਹੀਂ ਡਏ?
ਨਾ ਚੁੱਪ ਚੁੱਪ ਕਾਹਦੀ, ਉਸ ਤਰ੍ਹਾਂ ਹੀ।
ਮੈਨੂੰ ਲੱਗਦਾ ਤੁਸੀਂ ਨਾ ਹਜੇ ਵੀ ਕੱਲ੍ਹ ਵਾਲੀ ਗੱਲ ਦਾ ਗੁੱਸਾ ਕੀਤਾ ਆ। ਮੰਮੀ, ਤੁਹਾਨੂੰ ਪਤਾ ਜਦੋਂ ਮੈਂ ਠੀਕ ਨਾ ਹੋਵਾਂ ਫਿਰ ਬਦੋ ਬਦੀ ਬੰਦੇ ਕੋਲ ਵੱਧ ਘੱਟ ਬੋਲਿਆ ਜਾਂਦਾ ਆ, ਤੇ ਮੇਰੇ ਵੱਲੋਂ ਤੁਹਾਨੂੰ ਨਾ ਮਾਫੀ ਮੰਗ ਲੈਂਦੀ ਆ ਤੁਹਾਡੇ ਕੋਲ।
ਨਹੀਂ ਤੂੰ ਮਾਫੀ ਨਾ ਮੰਗ ਮੇਰੀ ਧੀ, ਕੋਈ ਗੱਲ ਨਹੀਂ। ਗੁੱਸਾ ਤੇ ਚੱਲ ਮੇਰੇ ਮਨ ਨੂੰ ਨਹੀਂ ਕੋਈ ਗੱਲ ਨਹੀਂ, ਗੁੱਸਾ ਤੇ ਮੇਰੇ ਮਨ ਨੂੰ ਹੈਗਾ ਹੀ, ਪਰ ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ ਗਲਤੀ ਹੋ ਜਾਂਦੀ ਪੁੱਤ।
ਤੁਸੀਂ ਏਦਾਂ ਚੁੱਪ ਚੁੱਪ ਰਹਿੰਦੇ ਆ ਨਾ, ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ।
ਮੈਂ ਕਿਹੜੀ ਤੁਹਾਨੂੰ ਮਾੜਾ ਚਾਹੁੰਦੀ, ਤੁਸੀਂ ਤੇ ਮੇਰੀਆਂ ਧੀਆਂ ਹੀ ਹੋ। ਆਪਣੀ ਤੇ ਮੇਰੀ ਉੱਧਰ ਚਲ ਗਈ ਬੇਗਾਨੇ ਘਰ।
ਮੰਮੀ ਵੇਖ ਲਓ, ਇੰਨੇ ਸਾਲ ਹੋ ਗਏ ਵਿਆਹ ਹੋਏ ਨੂੰ, ਮੈਂ ਹਜੇ ਤੱਕ ਨਹੀਂ ਤੁਹਾਡੇ ਨਾਲ ਕਦੀ ਗਲਤ ਬੋਲਿਆ।
ਨਹੀਂ
ਪਤਾ ਨਹੀਂ ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਮੈਂ ਕਿੱਦਾਂ ਬੋਲਤਾ ਤੁਹਾਨੂੰ ਏਦਾਂ। ਮੈਨੂੰ ਤੇ ਆਪਣੇ ਆਪ ਤੇ ਬੜੀ ਹੈਰਾਨੀ ਹੋਣ ਡਈ ਆ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਵਾਧਾ ਘਾਟਾ ਪੁੱਤ ਹੋ ਜਾਂਦਾ ਵਾ। ਨਿਆਣੀ ਸਿਆਣੀ ਉਮਰੇ ਵਾਧਾ ਘਾਟਾ ਇਸ ਤਰ੍ਹਾਂ ਹੀ ਚੱਲਦੇ ਰਹਿੰਦੇ ਆ।
ਚਲੋ ਕੋਈ ਨਹੀਂ ਮੰਮੀ, ਤੇ ਰੋਟੀ ਬਣਾ ਕੇ ਰੱਖ ਛੱਡਾਂ ਫਿਰ ਮੈਂ?
ਆਹੋ ਪਕਾ ਲਾ, ਤੂੰ ਕਰ ਲਾ ਤੇ ਰਸੋਈ 'ਚ ਜਿਹੜਾ ਕੰਮ ਹੈਗਾ। ਆਉਂਦੀ ਮੈਂ ਵੀ ਬਾਹਰ ਚਾਹ।
ਬਸ ਸਬਜ਼ੀ ਨੂੰ ਤੜਕਾ ਲਾਇਆ ਮੈਂ ਤੇ ਮੈਂ ਕਿਹਾ ਚੱਲ ਮੈਂ ਸਬਜ਼ੀ ਬਣਾਤੀ ਹੈ ਤੇ ਫੁਲਕੇ ਵੀ ਬਣਾ ਕੇ ਰੱਖ ਹੀ ਦਿੰਨੀ, ਬਾਅਦ ਚ ਗਰਮੀ ਬੜੀ ਹੋ ਜਾਂਦੀ ਆ, ਫਿਰ ਰਸੋਈ ਚ ਵੜਨ ਨੂੰ ਜੀ ਨਹੀਂ ਕਰਦਾ।
ਹਾਂ ਆਹੋ ਚੱਲ ਕਰ ਲਾ ਕੰਮ ਫਿਰ, ਮੈਂ ਵੀ ਆਉਂਦੀ ਚਾਹ ਪੀ ਕੇ ਬਾਹਰ।
ਕੋਈ ਨਹੀਂ, ਆ ਜਿਓ ਬਾਹਰ, ਮੈਂ ਮੰਜੀ ਡਾਹਨੀ ਆ, ਨਾਲ ਪੱਖਾ ਲਾਨੀ ਆ, ਉੱਥੇ ਆ ਜਿਓ, ਉੱਥੇ ਬਹਿਨੇ ਆ।
ਹਾਂ ਚੱਲ ਠੀਕ ਹੈ।
ਚਲੋ ਪੀ ਲਓ ਤੁਸੀਂ ਚਾਹ। ਹੈਂ।
ਵੇਖ ਕਿੱਦਾਂ ਸਾਰੇ ਟਾਫੀਆਂ ਦੇ ਕਾਗਜ਼ ਕਿੱਦਾਂ ਖਿਲਾਰੇ ਆ। ਫਿਰ ਕਹਿੰਦੇ ਬੈੱਡ ਤੇ ਕੀੜੀਆਂ ਆਉਂਦੀਆਂ ਵਾਂ, ਕੀੜੀਆਂ ਹੀ ਆਉਣੀਆਂ ਵਾਂ। ਐਡੀ ਬੁੱਢ ਬਲੇ ਡੰਗਰ ਜੀ ਹੈਗੀ ਉਹ ਨਾ, ਤੇ ਖਾ ਕੇ ਨਾ ਕਿਤੇ ਇਹ ਵੀ ਨੀ ਕਿ ਮੈਂ ਡਸਟਬਿਨ ਦੇ ਵਿੱਚ ਚਿੱਕੜ ਸੁੱਟਦਾ ਕੋਈ, ਜਿੱਥੇ ਜੀ ਕਰਦਾ ਉੱਥੇ ਸੁੱਟ ਜਾਂਦੀ ਹੈ। ਕਿਤੇ ਕੁੜੀ ਨੂੰ ਮਾਸਾ ਜਿੰਨੀ ਅਕਲ ਨਹੀਂ ਇੱਥੇ। ਫਿਰ ਕਹਿਣਾ ਪੰਮ ਤੂੰ ਝਾੜੂ ਨਹੀਂ ਚੰਗਾ ਲਾਉਂਦੀ, ਸਾਰੇ ਕੀੜੀਆਂ ਨਾਲ ਬੈੱਡ ਭਰਿਆ ਵਾ। ਪੰਮ ਉੱਥੇ ਕੀ ਕਰੇ, ਆਪਣੀ ਨੀ ਗਲਤੀ ਇਹਨਾਂ ਨੇ ਕੱਢਣੀ। ਕਿਤੇ ਗਰਮੀ ਬੜੀ ਆ ਤੇ ਇੰਨਾ ਵਾ ਕਿ ਝਾੜੂ ਦਾ ਸਿਆਪਾ ਨਿਬੜ ਜੂਗਾ। ਫਿਰ ਕਹਿਣਾ ਤੂੰ ਆਹ ਕੰਮ ਕਰ ਲੈ, ਆਹ ਕਰ ਲੈਨੀ ਆ। ਮੈਂ ਤਾਂ ਚੁੱਪ ਕਰਕੇ ਝਾੜੂ ਦਾ ਕਰਦਿਆ ਕਰਨਾ ਵਾ। ਉੱਤੋਂ ਉੱਤੋਂ ਜਿੰਨਾ ਮੇਰੇ ਕੋਲ ਹੋਇਆ ਠੇਕਾ ਲਿਆ ਮੈਂ ਇਹਨਾਂ ਦਾ। ਉੱਦਾਂ ਇੰਨੇ ਫਫੜੇ ਕਰਦੀਆਂ ਮੇਰੇ ਨਾਲ, ਤੇ ਹੁਣ ਵੇਖ ਲਾ, ਹੁਣ ਤੇ ਕਹਿੰਦੀਆਂ ਵਾ।
ਪੰਮ
ਹਾਂਜੀ ਦੀਦੀ।
ਤੂੰ ਕਿਹਦੇ ਨਾਲ ਗੱਲਾਂ ਕਰਨ ਡਈ ਆ?
ਦੀਦੀ ਗੱਲਾਂ ਕਿਹਦੇ ਨਾਲ ਕਰਨੀਆਂ ਸੀ? ਮੈਂ ਆਖਣ ਡਈ ਕਿ ਝੱਟ ਹੀ ਨਾ ਸੂਰਜ ਵੇ ਕਿੱਥੇ ਆ ਗਿਆ ਵਾ, ਤੇ ਗਰਮੀ ਦੇ ਨਾਲ ਨਾ ਮੱਤ ਵੱਜ ਜਾਂਦੀ ਆ।
ਇਹ ਤੇ ਗੱਲ ਤੇਰੀ ਠੀਕ ਆ। ਓਦਾਂ ਵੈਸੇ ਨਾ ਅਸੀਂ ਵੀ ਐਵੇਂ ਜਾਣ ਕੇ ਅਣਗਹਿਲੀ ਕਰ ਦਿੰਦੀਆਂ ਵਾ। ਸਾਨੂੰ ਵੀ ਨਾ ਸਵੇਰੇ ਚਾਰ ਵਜੇ ਉੱਠਣਾ ਚਾਹੀਦਾ ਵਾ ਤੇ ਬੰਦਾ ਝਾੜੂ ਕੂੜੇ ਦਾ ਕੰਮ ਜਿਹੜਾ ਨਾ ਲੋਏ ਲੋਏ ਕਰ ਲੇ ਨਾ ਮਿੰਟੋ ਮਿੰਟ, ਤੇ ਇੰਨੀ ਧੁੱਪ ਚੜ੍ਹਦੀ ਨੀ ਆ। ਅਸੀਂ ਜਾਣ ਕੇ ਢਿੱਲੀਆਂ ਹੋ ਰਹਿੰਦੀਆਂ ਆ।
ਦੀਦੀ ਸਿਰ ਸਿਰ ਕਰਨ ਦਾ ਕੀ ਫਾਇਦਾ ਵਾ, ਖਲਾਰਾ ਤੇ ਫੇਰ ਪੈ ਜਾਣਾ ਹੁੰਦਾ ਵਾ।
ਚੱਲ ਕੋਈ ਨੀ,
ਇੱਕ ਤਾਂ ਨਾ ਨਿਆਣਾ ਨੀ ਕੋਈ ਘਰ 'ਚ ਹੈਗਾ, ਨਿਆਣੇ ਨੇ ਖਲਾਰਾ ਤੇ ਫੇਰ ਓਨਾ ਹੀ ਪਾਉਣਾ ਵਾ, ਤੇ ਜਿਹੜਾ ਬੰਦੇ ਨੇ ਠ- ਕਰਨਾ ਉਸ ਵਕਤ ਉਹ ਇਸ ਵੇਲੇ ਕਰ ਲੇ ਚੰਗਾ ਵਾ। ਫੇਰ ਵੀ ਦੋ ਦੋ ਵਾਰੀ ਝਾੜੂ ਲਾਉਣਾ ਹੀ ਆ, ਤੇ ਉਹਦੇ ਨਾਲ ਚੰਗਾ ਬੰਦਾ ਇੱਕੋ ਵਾਰੀ ਨਿਬੇੜ ਲੈਂਦਾ ਵਾ।
ਚੱਲ ਕੋਈ ਨੀ, ਤੂੰ ਏਦਾਂ ਕਰ, ਜਾਂ ਤੂੰ ਰਸੋਈ ਦਾ ਕੰਮ ਕਰ ਲਾ ਤੇ ਇੱਥੇ ਮੈਂ ਕਰ ਲੈਨੀ ਆ। ਧੁੱਪ ਬੜੀ ਆ, ਕੋਈ ਗੱਲ ਨੀ, ਮੈਨੂੰ ਤੇ ਆਦਤ ਪਈ ਆ, ਮੈਂ ਮਾਰ ਲੈਣਾ ਝਾੜੂ। ਜਾ ਤੂੰ, ਕੋਈ ਗੱਲ ਨੀ, ਤੂੰ ਕਰ ਲਾ ਅੰਦਰ।
ਦੀਦੀ ਅੰਦਰਾਂ 'ਚ ਤਾਂ ਮੈਂ ਝਾੜੂ ਲਾ ਲਿਆ ਵਾ, ਤੇ ਆਹੀ ਨਾਰਮਲ ਜਿਹਾ ਵਿਹੜੇ 'ਚ ਰਹਿ ਗਿਆ ਸੀ, ਤੇ ਕੋਈ ਨੀ ਇਹ ਵੀ ਮੈਂ ਕਰ ਲੈਣਾ, ਤੁਸੀਂ ਕਰ ਲਓ ਆਪਣੀ ਰਸੋਈ ਦਾ ਕੰਮ।
ਨਹੀਂ, ਨਾਰਮਲ ਜਿਹਾ ਨਹੀਂ ਰਹਿ ਗਿਆ ਆ, ਪੌੜੀਆਂ ਵੀ ਸਾਰੀਆਂ ਹੁੰਜਣ ਵਾਲੀਆਂ ਆ, ਸਾਰੀਆਂ ਉੱਤੋਂ ਲੈ ਕੇ ਥਾਂ ਤੱਕ ਹੁੰਜਣੀਆਂ ਆ ਮੈਂ। ਜਾ ਤੂੰ, ਕੋਈ ਗੱਲ ਨੀ ਆ, ਬੜੀ ਧੁੱਪ ਵਾ, ਜਾ ਤੂੰ ਚੱਲ ਜਾ ਅੰਦਰ। ਉੱਤੋਂ ਤੂੰ ਇੰਨਾ ਗਰਮ ਜਿਹਾ ਸੂਟ ਪਾ ਛੜਿਆ ਵਾ, ਸਿਲਕ ਦੇ ਸੂਟਾਂ 'ਚ ਪਤਾ ਕਿੰਨੀ ਗਰਮੀ ਲੱਗਦੀ ਆ। ਕੋਟਨ ਦੀ ਚੁੰਨੀ ਲੈ ਲਿਆ ਕਰ ਨਾਲ, ਕੋਈ ਗੱਲ ਨੀ ਆ।
ਦੀਦੀ ਮੰਮੀ ਕਹਿੰਦੀ ਆ ਕਿ ਸੂਟ ਨਾਲ ਦੀ ਚੁੰਨੀ ਲਿਆ ਕਰ, ਨਾਲੇ ਇਹ ਮਸਲੀਨ ਦੇ ਵਿੱਚ ਇਹਦੇ 'ਚ ਇੰਨੀ ਗਰਮੀ ਨਹੀਂ ਲੱਗਦੀ, ਕੋਈ ਗੱਲ ਨੀ। ਨਾਲੇ ਹੁਣ ਨੀ ਪਾਉਣੇ ਤੇ ਕਦੋਂ ਪਾਉਣੇ ਹੁੰਦੇ ਆ? ਹੁਣ ਹੀ ਤੇ ਚਾਰ ਦਿਨ ਸੂਟ ਪਾਉਣੇ ਹੁੰਦੇ ਆ, ਫਿਰ ਤੇ ਬਾਅਦ ਵਿੱਚ ਬੰਦੇ ਨੇ ਇਸ ਤਰ੍ਹਾਂ ਦੇ ਪਾਉਣੇ ਹੁੰਦੇ ਆ, ਮਾੜੇ ਮੋਟੇ ਜਿਸ ਤਰ੍ਹਾਂ ਦੇ ਮਿਲ ਜਾਣ। ਤੇ ਮੈਂ ਤਾਂ ਨੀ ਰਸੋਈ ਦਾ ਕੰਮ, ਤੁਸੀਂ ਆਪਣੇ ਹਿਸਾਬ ਨਾਲ ਵੇਖ ਲਓ। ਲਿਆਓ ਮੈਂ ਝਾੜੂ ਲਾ
ਚੱਲ ਕੋਈ ਨੀ, ਤੂੰ ਜਾ ਬਹਿ ਜਾ, ਮੈਂ ਕਰ ਲੈਨੀ ਆ ਦੋਵੇਂ, ਕੋਈ ਨੀ। ਪਤਾ ਨੀ ਪੰਮ ਤੇ ਨਾ ਮੈਨੂੰ ਲੱਗਦਾ ਵਾ ਮੈਨੂੰ ਸਾੜ ਸਾੜ ਕੇ ਗੱਲਾਂ ਕਰਦੀ ਆ। ਇਹੋ ਜਿਹੇ ਬਾਅਦ ਚ ਏਦਾਂ ਦੇ ਸੂਟ ਪਾਉਣੇ ਆ। ਦੱਸ ਆਹ ਸੂਟ ਕੋਈ ਮਾੜੇ ਆ? ਇਹਨਾਂ ਸੂਟਾਂ ਵਿੱਚ ਜਿੰਨਾ ਆਰਾਮ ਮਿਲਦਾ ਆ, ਓਨਾ ਥੋੜੀ ਇਹਨਾਂ ਕੱਪੜਿਆਂ 'ਚ ਆਰਾਮ ਆਉਂਦਾ ਆ। ਚੱਲ ਕੋਈ ਨੀ ਆ, ਓਦਾਂ ਵੈਸੇ ਹੈ ਤੇ ਨੀ ਗੀ ਮਾੜੀ। ਚਲੋ ਕੋਈ ਵਾਰੀ ਹੋ ਹੀ ਜਾਂਦਾ ਬੰਦੇ ਨੂੰ, ਕੋਈ ਨੀ। ਗਰਮੀ ਕਿਹੜੀ ਘੱਟ ਵਾ, ਗਰਮੀ 'ਚ ਤੇ ਉਹ ਬੰਦੇ ਦੀ ਮੱਤ ਮਾਰੀ ਜਾਂਦੀ ਆ।
ਕੀ ਇਹਨਾਂ ਨੇ ਪਖੰਡ ਫੜਿਆ ਵਾ। ਚੰਗਾ ਭਲਾ ਮੈਂ ਡਈ ਆ ਭਾਰੀ ਫੇਰਨ, ਮੈਂ ਬਾਰੀ ਫੇਰ ਲੈਨੀ ਆਂ। ਅੰਦਰਾਂ ਚੋਂ ਸਾਰਿਆਂ ਚੋਂ ਮੈਂ ਬਾਰੀ ਕੱਢਤੀ, ਅੰਤਰਾ ਕਿੱਲਾ ਥਾਂ ਵਾ ਹੁੰਝਣ ਵਾਲਾ। ਹੁਣ ਆਹ ਰੋਟੀ ਪਾਣੀ ਸਾਰਾ ਹੋਣ ਵਾਲਾ ਈ। ਰਾਤ ਦੀਆਂ ਪਈਆਂ ਪਈਆਂ ਈ, ਕਿਤੇ ਕੋਈ ਰੋਟੀ ਨਹੀਂ ਕੁਛ ਨਹੀਂ, ਹਲੇ ਸਬਜ਼ੀ ਬਣਾਉਣ ਵਾਲੀ ਆ। ਹਾਂ ਜਾ ਪੰਮ, ਤੂੰ ਰਸੋਈ ਦਾ ਕਰ ਲਾ, ਮੈਂ ਬਾਹਰ ਕਰ ਲੈਨੀ। ਤੂੰ ਬਾਹਰ ਇੰਨੀ ਧੁੱਪ ਚ ਕਰ ਲੇਂਗੀ ਤੇ ਪੰਮ ਨੂੰ ਕਿਹੜਾ ਤੂੰ ਰਸੋਈ ਚ ਅੰਦਰ ਏਸੀ ਲਾ ਕੇ ਦਿੱਤਾ। ਪਹਿਲਾਂ ਉੱਧਰ ਦਾ ਸਿਆਪਾ ਕਰਕੇ ਆਈ ਆਂ ਤੇ ਹੁਣ ਇੱਧਰ ਕਰਨਾ ਪੈਣਾ। ਇਹ ਮੈਡਮ ਉੱਤੇ ਉੱਤੇ ਤੁਰੀ ਫਿਰਦੀ ਆ ਕਿ ਮੈਂ ਹੀ ਜੋ ਕਰਾਂ, ਮੈਂ ਹੀ ਕਰਾਂ। ਕਰਦੀ ਆ ਨਾ ਮੰਮੀ ਨਾਲ ਗੱਲ, ਮੇਰੇ ਕੋਲ ਨੀ ਰਸੋਈ ਦਾ ਕੰਮ ਵਾਰਾ ਖਾਂਦਾ, ਮੈਂ ਕਿਹੜਾ ਠੇਕਾ ਲਿਆ ਵਾ।
ਮਿਰਚਾਂ ਵੇ ਕਿੰਨੀਆਂ ਸੋਹਣੀਆਂ ਲੱਗੀਆਂ ਈ। ਮੈਂ ਕਿਹਾ ਚੱਲ ਇੱਕ ਅੱਧੀ ਜਿਹੜੀ ਪੱਕਦੀ ਆ ਨਾ ਤੇ ਨਾਲੋਂ ਨਾਲ ਤੋੜੀ ਜਾਂਦੀ ਆ, ਖਰਾਬ ਨਹੀਂ ਹੁੰਦੀਆਂ, ਬੀ ਬਣ ਜੂ ਗਾੜੀ।
ਮੰਮੀ,
ਹਾਂ ਪਮਾ।
ਮੰਮੀ, ਕੀ ਕਰਨ ਡੇ ਤੁਸੀਂ?
ਹਾਂ ਪੁੱਤ। ਪੁੱਤ ਆਹ ਮਿਰਚਾਂ ਹੀ ਇੱਕ ਇੱਕ ਦੋ ਦੋ ਕਰਕੇ ਤੋੜ ਲੈਣੀ ਜਿਹੜੀ ਪੱਕਦੀ ਆ, ਤੇ ਮੈਂ ਕਿਹਾ ਚੱਲ ਸੁਕਾਈ ਜਾਂਦੀ ਨਾਲੋਂ ਨਾਲ, ਸਿਆਲ ਸਾਗ ਦੇ ਕੰਮ ਆ ਜਾਂਦੀਆਂ, ਅੱਗੇ ਸੁਕਾਈਆਂ ਵੀ।
ਆਹੋ, ਨਹੀਂ ਹੈ ਤਾਂ ਸਹੀ ਆ।
ਹਾਂ।
ਤੇ ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਕਰ।
ਮੈਂ ਕਹਿਣ ਡਈ ਕਿ ਇੰਨੀ ਗਰਮੀ ਆ ਤੇ ਸਾਰਾ ਦਿਨ ਕੰਮ ਲੱਗੇ ਰਹਿੰਦੇ ਆ। ਚੱਲ ਮੇਰੀ ਤਾਂ ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਪਤਾ ਕਰ ਹੀ ਲੈਣਾ ਵਾ, ਤੇ ਪੂਜਾ ਦੀ ਤੁਹਾਨੂੰ ਪਤਾ ਮਸਾਂ ਫੇਰ ਠੀਕ ਹੋਈ, ਕਦੇ ਬੀਪੀ ਵੱਧ ਜਾਂਦਾ, ਕਦੇ ਘੱਟ ਜਾਂਦਾ ਵਾ, ਤੇ ਕਿੰਨੀ ਟੈਨਸ਼ਨ ਦੇ ਵਿੱਚ ਕੰਮ ਕਰਨਾ ਪੈਂਦਾ, ਤੇ ਉੱਧਰੋਂ ਇੰਨੀ ਗਰਮੀ ਹੋ ਗਈ ਆ, ਤੇ ਤੁਸੀਂ ਕੋਈ ਕੰਮ ਵਾਲੀ ਲਾ ਛੱਡੋ।
ਅੱਛਾ। ਕੰਮ ਵਾਲੀ?
ਆਹ ਮੰਮੀ, ਕੋਈ ਕੰਮ ਵਾਲੀ ਕਿਹੜਾ ਇੰਨੇ ਪੈਸੇ ਲੈਂਦੀ ਆ? ਦੋ ਤਿੰਨ ਹਜ਼ਾਰ ਰੁਪਇਆ ਉਹਨੇ ਮਹੀਨੇ ਦਾ ਲੈਣਾ ਵਾ। ਇਹ ਆ ਕਿ ਚੱਲ ਸਾਫ਼ ਸਫਾਈਆਂ ਤੇ ਕਰਕੇ ਜਾਇਆ ਕਰੂਗੀ ਨਾ, ਨਾਲੇ ਚੰਗੀ ਤਰ੍ਹਾਂ ਕਰ ਜਾਂਦੀਆਂ ਬਾਰੀ ਪੋਚਾ ਤੇ ਆਪ ਨੂੰ ਟੈਨਸ਼ਨ ਨਹੀਂ ਹੁੰਦੀ।
ਪੰਮ, ਕੰਮ ਵਾਲੀ ਦੀ ਕੀ ਲੋੜ ਵਾ? ਅਸੀਂ ਤਿੰਨੇ ਜਣੀਆਂ ਨੂੰਹ ਸੱਸ ਆ ਗਈਆਂ, ਅਸੀਂ ਆਪੇ ਰਲ ਮਿਲ ਕੇ ਕਰ ਲਿਆ ਕਰਾਂਗੇ। ਕੰਮ ਵਾਲੀ ਕੀ ਕਰਨੀ ਆ? ਜ਼ਰੂਰ ਉਹਨੇ ਦੋ ਹਜ਼ਾਰ ਦੇਣਾ।
ਮੰਮੀ, ਫਿਰ ਕੀ ਆ, ਪਰਮਾਤਮਾ ਦਿੱਤਾ ਸਾਰਾ ਕੁਝ ਤੁਹਾਡੇ ਕੋਲ ਹੈਗਾ ਵਾ। ਸਾਬਾ ਵੀ ਵਧੀਆ ਕਮਾਉਂਦਾ ਵਾ, ਪੈਲੀ ਬੰਨੇ ਦਾ ਵੀ ਸੋਹਣੀ ਫਸਲ ਆਉਂਦੀ ਆ, ਤੇ ਨਾਲੇ ਚੱਲ ਕਿਸੇ ਨੂੰ ਕੰਮ ਮਿਲ ਜਾਂਦਾ, ਕਿਸੇ ਦੀ ਰੋਟੀ ਲੱਗ ਜਾਂਦੀ ਆ, ਤੇ ਨਾਲੇ ਆਪਣਾ ਸੁੱਖ ਹੋ ਜਾਂਦਾ ਵਾ। ਹੁਣ ਇੰਨੀ ਗਰਮੀ ਆ ਨਾ, ਮੈਂ ਰਸੋਈ ਦੇ ਵਿੱਚ ਹੀ ਨੀ ਮੇਰੇ ਕੋਲ ਖਲੋਤਾ ਨਹੀਂ ਜਾਣ ਡਿਆ, ਤੇ ਉਹੀ ਅਸੀਂ ਦਰਾਣੀ ਜਠਾਣੀ ਰਸੋਈ ਦਾ ਭੁਗਤਾ ਲਿਆ ਕਰਾਂਗੇ, ਤੇ ਆਹ ਬਾਰੀ ਪੋਚਾ ਜਿਹੜਾ ਵਾ ਇਹ ਚੱਲ ਬਾਹਰੋਂ ਕੰਮ ਕਰ ਜਾਂਦੀ ਆ।
ਨਹੀਂ, ਇੱਕ ਜਣੀ ਸਾਫ਼ ਸਫਾਈ ਕਰ ਲਿਆ ਕਰੋ ਪੰਮ, ਤੇ ਇੱਕ ਜਣੀ ਰਸੋਈ 'ਚ ਕਰ ਲਿਆ ਕਰੋ। ਕਿਹੜਾ ਪੁੱਤ ਇੰਨੇ ਬੰਦੇ ਅਸੀਂ ਵੀ ਰੋਟੀ ਖਾਣ ਵਾਲੇ ਗਾੜੀ ਢਾਈ ਤੇ ਅਸੀਂ ਕਿਤੇ ਜੀ ਆ।
ਮੰਮੀ, ਉਹ ਤਾਂ ਤੁਹਾਡੀ ਗੱਲ ਸਹੀ ਆ, ਮੈਂ ਸਮਝਦੀ ਆ ਤੁਹਾਡੀ ਗੱਲ ਨੂੰ। ਮੈਂ ਸਿਰਫ ਦੀਦੀ ਕਰਕੇ ਕਹਿਣ ਡਈ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਦੀਦੀ ਆਖਣ ਡਈ ਸੀ ਕਿ ਮੇਰਾ ਸਰੀਰ ਢਿੱਲਾ ਮੱਠਾ ਰਹਿੰਦਾ ਵਾ ਤੇ ਮੇਰੇ ਕੋਲ ਨਾ ਬਾਰੀ ਪੋਚਾ ਨਹੀਂ ਹੋਣ ਡਿਆ, ਤੇ ਮੈਂ ਕਿਹਾ ਦੀਦੀ ਕੋਈ ਗੱਲ ਨਹੀਂ, ਰਸੋਈ ਦਾ ਸਾਰਾ ਮੈਂ ਸਾਂਭ ਲੈਣਾ ਵਾ, ਤੇ ਕੋਈ ਨੀ ਮੰਮੀ ਨੂੰ ਕਹਿ ਕੇ ਤੇ ਕੋਈ ਰਖਵਾ ਲੈਨੇ, ਮਹੀਨਾ ਦੋ ਮਹੀਨੇ ਰਖਾ ਲੈਨੇ, ਤੇ ਫਿਰ ਕੋਈ ਗੱਲ ਨੀ ਹਟਾ ਦਾਂਗੇ।
ਚੱਲ ਜੇ ਤੂੰ ਰਸੋਈ ਦਾ ਕਰ ਦੇਣਾ ਤਾਂ ਉਹ ਅੱਗੇ ਵੀ ਪੂਜਾ ਝਾੜੂ ਪੋਚਾ ਕਰਦੀ, ਸਵਖਤੇ ਸਵਖਤੇ ਉੱਠਿਆ ਕਰੂਗੀ ਤੇ ਝਾੜੂ ਪੋਚਾ ਲਾ ਦਿਆ ਕਰੂ ਅੱਠ ਵਜੇ ਉੱਠ ਕੇ, ਤੇ ਫਿਰ ਝਾੜੂ ਪੋਚਾ ਲਾਉਣਾ, ਫਿਰ ਧੁੱਪ ਤੇ ਤੁਹਾਨੂੰ ਆਪੇ ਲੱਗਣੀ ਪੁੱਤ। ਅਜੇ ਵਿਆਹ ਕੀਤਾ ਵਾ, ਵਿਆਹ ਦਾ ਵੀ ਖਰਚਾ ਵਾ, ਥੋੜਾ ਬਹੁਤਾ ਖਰਚਾ ਲੱਥ ਲੈਣ ਤੋਂ ਕਰਜ਼ਾ ਤੇ ਫੇਰ ਕੋਈ ਗੱਲ ਨੀ। ਤੇ ਅਸੀਂ ਅਜੇ ਤੇ ਮੈਂ ਚੰਗੀ ਭਲੀ ਤੁਹਾਡੇ ਨਾਲ ਕੰਮ ਕਰਾਉਣ ਵਾਲੀ ਆ।
ਆਹੋ ਮੰਮੀ, ਹੈ ਤਾਂ ਸਹੀ ਆ, ਚਲੋ ਕੋਈ ਨੀ।
ਕਜਾ ਜਿਹੜਾ ਸਵੇਰੇ ਸਵੇਰੇ ਹੂੰਝ ਲੈਣਾ ਥਾਂ, ਸਵੇਰੇ ਸਵੇਰੇ ਉੱਠ ਕੇ ਥਾਂ ਕੂੜਾ ਹੂੰਝ ਲੈਣਾ ਨਾ, ਉਹਦੇ ਵਰਗੀ ਪੁੱਤ ਰੀਸ ਨਹੀਂ ਆ। ਨਾਲੇ ਉਂਝ ਵੀ ਚੰਗਾ ਹੁੰਦਾ ਵਾ ਸੂਰਜ ਚੜ੍ਹਨ ਤੋਂ ਗੇਤੀ ਗੇਤੀ ਬਾਰੀ ਫੇਰਨੀ, ਸਿਆਣੇ ਆਂਦੇ ਹੁੰਦੇ ਆ। ਇੱਕ ਤੇ ਘੱਟਾ ਨਹੀਂ ਉੱਡਦਾ, ਹੁਣ ਕੋਈ ਆ ਜਾਏ ਤੇ ਭੈਣ ਭਰਾ ਤੇ ਝਾੜੂ ਲਾਈ ਜਾਓ, ਧੁੱਪ ਚੜੀ ਤੇ ਘੱਟਾ ਹੀ ਉੱਡ ਕੇ ਸਿਰ 'ਚ ਪੈਣਾ, ਕੋਹ ਆਪਣੇ 'ਚ ਪੈਣਾ ਤੇ ਕੋਹ ਬੈਠਿਆਂ 'ਚ ਪੈਣਾ।
ਚਲੋ ਕੋਈ ਨੀ ਮੰਮੀ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਤਾਂ ਕਹਿਣ ਡਈ ਦੀਦੀ ਦਾ ਕਰਕੇ, ਨਹੀਂ ਤੇ ਮੈਨੂੰ ਤਾਂ ਕੋਈ ਟੈਨਸ਼ਨ ਨਹੀਂ।
ਤੇ ਤੂੰ ਕੋਈ ਗੱਲ ਨੀ, ਜਿੰਨਾ ਕੁ ਤੇਥੋਂ ਹੁੰਦਾ ਤੂੰ ਕਰ ਛੱਡਿਆ ਕਰ, ਜਿੰਨਾ ਕੁ ਉਹਦੇ ਕੋਲ ਹੁੰਦਾ ਉਹ ਕਰਦਿਆ ਕਰੇ, ਜਿਹੜਾ ਤੇਥੋਂ ਦੋਵਾਂ ਕੋਲ ਨਹੀਂ ਹੁੰਦਾ ਮੈਨੂੰ ਦੱਸ ਦਿਆ ਕਰੋ, ਮੈਂ ਕਰ ਲਿਆ ਕਰੂੰਗੀ ਪੁੱਤ।
ਚਲੋ ਠੀਕ ਹੈ ਫਿਰ।
ਉਹ ਕੋਈ ਆਪਣੀ ਚੀਜ਼ ਬਣਾ ਲਿਆ ਦੋਵੇਂ ਭੈਣਾਂ ਜਿਹੜੇ ਕੰਮ ਵਾਲੀ ਨੂੰ ਦੇਣੇ ਆ।
ਚਲੋ।
ਵੇਖ ਲਾ ਨਿਆਣਿਆਂ ਦੀਆਂ ਸੋਚਾਂ ਪੁੱਠੀਆਂ ਈ। ਟਾਈਮ ਨਾਲ ਉੱਠਣਾ ਨੀ ਤੇ ਟਾਈਮ ਨਾਲ ਕੰਮ ਕਰਨਾ ਨੀ ਤੇ ਇਸ ਵੇਲੇ ਉੱਠਣਾ ਅੱਠ ਵਜੇ ਤੇ ਖਿੱਝ ਖਿੱਝ ਕੇ ਪੈਣਾ। ਚੱਲ ਕੋਈ ਨੀ ਵੇਖਦੀ ਆ।
ਮਾਤਾ ਦਾ ਵੀ ਕੁਛ ਨਹੀਂ ਹਾਲ, ਇਹਦਾ ਸਿਆਪਾ ਹੋ ਜਾਏ, ਸਾਰੇ ਪਵਾੜੇ ਦੀ ਜੜ ਹੀ ਇਹੀ ਆ। ਪੁੱਤ ਦੋਵੇਂ ਭੈਣਾਂ ਕੋਈ ਚੀਜ਼ ਬਣਾ ਲਿਓ, ਕੰਮ ਵਾਲੀ ਨਹੀਂ ਲਾਉਣੀ। ਹਿੱਕ ਤੇ ਰੱਖ ਕੇ ਪੈਸੇ ਖਾਂਦੇ ਆ ਤੁਸੀਂ ਸਾਰੇ, ਜਿਹੜੀ ਕੰਮ ਵਾਲੀ ਨਹੀਂ ਲਾਉਣੀ। ਮੈਂ ਕਿਹਾ ਪਤਾ ਨੀ ਕਿਹੜੀ ਮਿੱਟੀ ਦੀ ਬਣੀ ਆ। ਜਿਹੜਾ ਕੰਮ ਤੁਹਾਡੇ ਕੋਲ ਨਹੀਂ ਨਾ ਹੁੰਦਾ ਉਹ ਮੈਂ ਕਰ ਲੂੰਗੀ, ਤੂੰ ਕਿੰਨਾ ਕੁ ਚਿਰ ਕਰਨਾ ਵਾ? ਇਹ ਪਵਾੜੇ ਦੀ ਜੜ ਹੀ ਇਹੀ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਕਿਹਨੂੰ ਕੀ ਕੀ ਕਵਾਂ ਤੇ ਕਿਹਨੂੰ ਨਾ ਕਵਾਂ। ਕਿਤੇ ਦੋਵੇਂ ਨਹੁੰ ਸੱਸ ਇੰਨਾ ਦਿਮਾਗ ਚਲਾਉਂਦੀਆਂ ਵਾ ਨਾ, ਇਹਦਾ ਦਿਮਾਗ ਹੀ ਖਰਾਬ ਹੋ ਜਾਏ ਕਿਤੇ ਇਹਨਾਂ ਦਾ।
ਹੋਰ ਨਾ ਸਭ ਠੀਕ ਠਾਕ ਵਾ?
ਹਾਂਜੀ ਮੰਮੀ, ਠੀਕ ਠਾਕ ਆ, ਤੁਸੀਂ ਸੁਣਾਓ ਕੀ ਬਣ ਡਿਆ ਏ?
ਬਸ ਬਣ ਕੀ ਰਿਹਾ, ਵਿਹਲੀ ਬੈਠੀ ਆ ਤੇ ਮੈਂ ਕਿਹਾ ਚੱਲ ਰਾਜੀ ਬਾਜੀ ਪੁੱਛ ਹੀ ਲੈਨੀ ਨਿਆਣਿਆਂ ਦਾ।
ਅੱਛਾ। ਭਾਬੀਆਂ ਕੀ ਕਰਦੇ, ਠੀਕ ਠਾਕ?
ਕੁੜੀਆਂ ਠੀਕ ਠਾਕ? ਹਾਂ, ਭਾਬੀਆਂ ਵੀ ਠੀਕ ਠਾਕ, ਵਿਹਲੀਆਂ ਗੱਪਾਂ ਛੱਪਾਂ ਮਾਰਨ ਡਈਆਂ ਕੰਮ ਧੰਦਾ ਕਰਕੇ ਵਿਹਲੀਆਂ ਹੋ ਕੇ ਹੁਣ।
ਅੱਛਾ ਅੱਛਾ, ਠੀਕ ਹੈ। ਨਿੱਕੀ ਠੀਕ ਠਾਕ ਨਿੱਕੀ ਭਾਬੀ?
ਹਾਂ ਠੀਕ ਠਾਕ ਆ, ਵਿਹਲੀਆਂ ਹੁਣ ਚਾਹ ਪੀ ਜਾਣ ਡੀਆਂ ਤੇ ਨਾਲੇ ਗੱਪਾਂ ਤੇ ਗੱਪਾਂ ਮਾਰੀ ਜਾਣ ਡੀਆਂ।
ਅੱਛਾ ਅੱਛਾ, ਵਧੀਆ ਰਹਿੰਦੀ ਹੈ, ਕੋਈ ਗੱਲਬਾਤ ਤੇ ਨਹੀਂ, ਠੀਕ ਆ?
ਹਾਂ ਨਹੀਂ ਬੜਾ ਵਧੀਆ ਸੁਭਾਅ ਤਾਂ ਜੇ ਤੇ ਨਾ ਵੀ ਸਭ ਠੀਕ ਠਾਕ ਆ, ਵਧੀਆ ਵਾ, ਭੈਣਾਂ ਭੈਣਾਂ ਵਾਂਗੂ ਰਹਿੰਦੀਆਂ, ਬੜਾ ਵਧੀਆ ਅਜੇ ਤੇ।
ਐ ਘੁਲ ਮਿਲ ਗਈ ਤੁਹਾਡੇ ਵਿੱਚ?
ਹਾਂ ਰਲ ਮਿਲ ਗਈ, ਵਧੀਆ ਵਾ।
ਚਲੋ ਠੀਕ ਹੈ, ਇਹ ਬਸ ਇਹ ਚਾਹੀਦਾ ਇੰਨੇ ਚ ਤੁਸੀਂ ਵੀ ਹੁਣ ਮਾਵਾਂ ਧੀਆਂ ਬਣ ਕੇ ਰਹੋ, ਕੋਈ ਗੱਲ ਨਹੀਂ ਹੈ ਨਾ।
ਹਾਂ ਹਾਂ ਕੋਈ ਗੱਲ ਨੀ, ਹੁਣ ਤੇ ਮਾਵਾਂ ਧੀਆਂ ਹੀ ਬਣ ਕੇ ਰਹਿਣਾ ਪੈਣਾ। ਫੇਰ ਹੀ ਟਾਈਮ ਨਿਕਲਦਾ, ਮਾਵਾਂ ਧੀਆਂ ਬਣ ਕੇ ਰਹੀਏ ਤੇ ਫਿਰ ਉਸ ਤਰ੍ਹਾਂ ਟਾਈਮ ਨੀ ਨਿਕਲਦਾ, ਫਿਰ ਲੋਕਾਂ ਦਾ ਹਾਸੋ ਵਾਹਣਾ ਹੋ ਜਾਂਦਾ ਵਾ ਜੇ ਹਨਾ ਖਿਝ ਖਪਾਈ ਘਰ ਕਰੋ ਤੇ।
ਹਾਂਜੀ ਹਾਂਜੀ।
ਅੱਛਾ ਤੇ ਚੱਲ ਨਾ ਮੈਂ ਤੈਨੂੰ ਕਰਦੀ ਬਾਅਦ ਚ, ਵਿਪਨ ਆਇਆ ਬਾਹਰੋਂ ਹੈਂ।
ਹਾਂਜੀ, ਚਲੋ ਠੀਕ ਹੈ।
ਠੀਕ ਆ।
ਮਾਮਲਾ ਮੁੰਡੇ ਫੋਨ।
ਆਹੋ ਨਵ ਦਾ ਆਉਣ ਡਿਆ ਵਿਪਨ।
ਠੀਕ ਠਾਕ ਆ ਨਾ?
ਹਾਂ ਠੀਕ ਠਾਕ ਆ, ਰਾਜੀ ਬਾਜੀ ਪੁੱਛਣ ਡਈ ਸਾਰਿਆਂ ਦੀ, ਮੈਂ ਕਿਹਾ ਵਧੀਆ ਵਾ, ਠੀਕ ਠਾਕ।
ਇਹ ਵੀ ਨਾ ਜਦੋਂ ਦੀ ਗਈ ਆ ਨਾ, ਆਈ ਨੂੰ ਵੇਲਾ ਬਾਅਦ ਗੇੜਾ ਨਹੀਂ ਮਾਰਿਆ।
ਵਿਪਨ ਫਿਰ ਆਪਣਾ ਘਰ ਜਦੋਂ ਲੱਗ ਜਾਂਦਾ ਨਾ ਫਿਰ ਕੁੜੀਆਂ ਕੋ ਬਾਹਰ ਨਿਕਲਿਆ ਨੀ ਘਰ ਜਾਂਦਾ।
ਗੱਲ ਵਾਕਿਆ ਸਹੀ ਆ ਮੰਮੀ।
ਨਿਆਣੇ ਵੀ ਸਕੂਲ ਜਾਂਦੇ ਆ, ਘਰ ਦਾ ਵੀ ਸੱਸ ਸਹੁਰੇ ਨੂੰ ਵੀ ਸਾਹਮਣਾ ਕਰਨਾ ਹੁੰਦਾ ਹਨਾ।
ਤੇ ਜ਼ਿੰਮੇਵਾਰੀਆਂ ਚੀਜ਼ ਹੀ ਏਦਾਂ ਦੀਆਂ ਵਾ, ਜਦੋਂ ਬੰਦੇ ਤੇ ਪੈ ਜਾਂਦੀਆਂ ਨਾ, ਫਿਰ ਬੰਦੇ ਨੂੰ ਵੱਧ ਜਾਂਦੀਆਂ, ਫਿਰ ਨਹੀਂ ਘਰੋਂ ਨਿਕਲਿਆ ਜਾਂਦਾ ਬੰਦੇ ਕੋਲ।
ਜ਼ਿੰਮੇਵਾਰੀਆਂ ਪੈ ਜਾਂਦੀਆਂ। ਹਾਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਹਾਂ ਵੱਧ ਜਾਂਦੀਆਂ।
ਤੇ ਮੰਮੀ, ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ, ਮੈਨੂੰ ਚੇਤਾ ਆ ਗਿਆ।
ਹਾਂ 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 ਕਰ।
ਬਾਕੀ ਦੇ ਨਿਬੜ ਗਿਆ ਕੰਮ ਸਾਰਾ ਹੀ।
ਅੱਛਾ।
ਤੇ ਆਪਣਾ ਨਾ ਉਹ ਹਲਵਾਈ ਦਾ ਰਹਿੰਦੇ ਥੋੜੇ ਜਿਹੇ ਪੈਸੇ।
ਆਹ ਹਲਵਾਈ ਦਾ ਵੀ ਪੱਚੀ ਹਜ਼ਾਰ ਰੁਪਈਆ ਬਣਿਆ ਸੀ, ਉਦੋਂ ਨੇ ਦੱਸਿਆ ਸੀ ਤਿੰਨ ਚਾਰ ਦਿਨ ਤੇ ਵਿਚਾਰਾ ਕੰਮ ਕਰਦਾ ਰਿਹਾ।
ਆਹੋ, ਤੇ ਉਹ ਤੇ ਦਸ ਹਜ਼ਾਰ ਰੁਪਇਆ ਦੇ ਗਏ ਤੇ ਬਾਕੀ ਰਹਿ ਗਏ ਪੈਸੇ, ਤੇ ਹੁਣ ਤੈਨੂੰ ਪਤਾ ਹੀ ਹੈ ਟਾਈਮ ਬੜਾ ਹੋ ਗਿਆ ਵਾ।
ਅੱਛਾ। ਅੱਛਾ।
ਉਹ ਵੀ ਹੁਣ ਮੰਗਣ ਡਿਆ ਪੈਸੇ।
ਠੀਕ ਆ, ਆਹ ਮੰਗਣੇ ਹੀ ਆ ਜਿਹਦੇ ਹੁਣ ਆ ਦੇਣੇ ਹੀ ਆ, ਦੇਣੇ ਹੀ ਆ, ਵਿੱਚ ਕਿਹੜੀ ਗੱਲ ਆ।
ਤੇ ਆ ਤੁਹਾਨੂੰ ਪਤਾ ਜਿਹਦੇ ਦੇਣੇ ਫਿਰ ਦੇਣੇ ਹੀ ਆ। ਆਹੋ, ਤੇ ਉਹ ਨਾ ਸਾਬੇ ਨੂੰ ਕਹਿਣਾ ਸੀ ਬਾਹਰੋਂ ਭੇਜੇ ਪੈਸੇ, ਇਹਦਾ ਕੰਮ ਨਿਬੇੜੀਏ ਗਾਂ ਯਾਰ। ਘੜੀ ਮੁੜੀ ਬੰਦਾ ਬੂਹੇ ਅੱਗੇ ਆ ਕੇ ਗੇੜੇ ਮਾਰੂਗਾ, ਚੰਗਾ ਥੋੜੀ ਲੱਗਦਾ ਫਿਰ, ਤੁਹਾਨੂੰ ਪਤਾ ਹੀ।
ਆ ਬੁਰਾ ਲੱਗਦਾ ਕਿਸੇ ਵੇਲੇ ਕੋਈ ਭੈਣ ਭਰਾ ਹੀ ਲਾਗੇ ਖਲੋਤਾ ਹੁੰਦਾ ਤੇ ਕਹਿਣਾ ਘੜੀ ਘੜੀ ਗੇੜੇ ਮਾਰਦਾ ਹਨਾ, ਕਾਹਦੇ ਲਈ ਮਾਰਦਾ।
ਆਹੋ, ਹੋਰ ਕੀ।
ਚੱਲ ਕੋਈ ਨੀ, ਉਹ ਕੱਲ ਪਰਸੋਂ ਦੀ ਮੇਰੀ ਨਾਲ ਸਾਬੇ ਦੀ ਗੱਲ ਤੇ ਕੋਈ ਹੋਈ ਨੀ ਆ।
ਆਹੋ, ਨਹੀਂ ਨਹੀਂ। ਅੱਛਾ।
ਤੇ ਉਹਨੂੰ ਮੈਂ ਪੰਮ ਨੂੰ ਦਿੰਨੀ ਸੁਣਾ ਵੀ ਫੋਨ ਆਉਂਦਾ ਤੇ ਫਿਰ ਸੁਣਾ ਦਿੰਦੇ ਆ ਵੀ ਪੈਸੇ ਹਲਵਾਈ ਦੇ ਦੇਣੇ ਆ ਤੇ ਤੂੰ ਪਾ ਥੋੜੇ ਬਹੁਤੇ ਹੁਣ।
ਆਹੋ ਆਹੋ, ਪਾ ਗਿਆ ਉਹਨੂੰ ਕਹਿ ਨਿਬੇੜੀ ਗਾਂ ਯਾਰ, ਇਹਦਾ ਕੰਮ ਆ।
ਆਹ ਮਹੀਨਾ ਰਹਿ ਕੇ ਗਿਆ, ਤੂੰ ਵੀ ਤੇ ਤਨਖਾਹ ਇਹਦੀ ਕੋ ਉੱਥੇ ਹੀ ਜਮਾ ਹੀ ਹਨਾ।
ਆਹੋ, ਕੋਈ ਗੱਲ ਨਹੀਂ, ਨਾਲੇ ਕਰਨ ਡਿਆ ਕਮਾਈ।
ਆਹੋ ਚੱਲ ਨਾਲ ਚੱਲ ਵਾਧਾ ਘਾਟਾ ਕਰ, ਆਹੋ ਵਾਧਾ ਘਾਟਾ ਕਰਕੇ ਪਾਊਗਾ ਹੁਣ।
ਆਹੋ ਨਾਲੇ। ਆਹੋ, ਕੋਈ ਗੱਲ ਨਹੀਂ।
ਚੱਲ ਮੈਂ ਹਾਂ ਕੋਈ ਨੀ, ਮੈਂ ਦਿੰਨੀ ਸੁਣਾ ਹੈ।
ਆਹੋ, ਕਹਿ ਦੇ ਫਿਰ ਸਾਹ ਦੇ ਦਿਓ। ਹੈਂ, ਆਹੋ ਆਹੋ, ਕਰ ਦੋ ਭਾਵੇਂ ਫੋਨ ਹੋਣੀ ਤੁਸੀਂ।
ਠੀਕ, ਕੋਈ ਨੀ।
ਪੂਜਾ ਨੀ ਕਿੱਥੇ ਲੱਭਣ ਡਈ?
ਉਹ ਵੀ ਲੱਗੀ ਹੋਣੀ, ਕੋਈ ਕੰਮ ਧੰਦਾ ਕਰਦੀ ਹੋਣੀ।
ਪੂਜਾ ਕਿੱਥੇ ਗਈ ਆ? ਲੱਭਣ ਨੀ ਡਈ।
ਪੰਮ ਫੋਨ ਆਉਣ ਡਿਆ ਵਾ ਭੈਣ ਭਰਾ ਕਿਸੇ ਦਾ?
ਨਹੀਂ ਮੰਮੀ, ਫੋਨ ਕਿਹਦਾ ਆਉਣਾ ਵਾ, ਓਦਾਂ ਵਿਹਲੀ ਬੈਠੀ ਇੰਸਟਾ ਚਲਾਉਣ ਡਈ ਸੀ।
ਹਾਂ ਅੱਛਾ, ਉਹ ਸਾਬੇ ਦਾ ਫੋਨ ਨਹੀਂ ਆਇਆ?
ਹਾਂਜੀ। ਨਹੀਂ ਮੰਮੀ, ਸਾਬੇ ਦਾ ਫੋਨ ਤੇ ਨਹੀਂ ਆਇਆ। ਸਾਬਾ ਤੁਹਾਨੂੰ ਪਤਾ ਰਾਤ ਦੀ ਡਿਊਟੀ ਹੁੰਦੀ ਆ ਤੇ ਇਸ ਵੇਲੇ ਸੌਂ ਜਾਂਦਾ, ਤੇ ਹੁਣ ਰੈਸਟ ਤੇ ਹੋਣਾ ਵਾ, ਤੇ ਹੁਣ ਉਹਨੇ ਸ਼ਾਮਾਂ ਨੂੰ ਫੋਨ ਕਰਨਾ ਵਾ।
ਅੱਛਾ ਅੱਛਾ, ਤੇ ਉਹ ਮੈਂ ਕਹਿੰਦੀ ਕਿ ਸਾਬੇ ਦਾ ਫੋਨ ਆਉਂਦਾ ਤੇ ਉਹ ਚਾਹੇ ਤੇ ਮੇਰੇ ਨਾਲ ਗੱਲ ਕਰਾਵੀਂ ਤੇ ਚਾਹੇ ਨਾ ਉਹਨੂੰ ਪੈਸਿਆਂ ਦਾ ਸੁਣਾ ਦੇਵੀਂ, ਥੋੜੇ ਜਿਹੇ ਪੈਸੇ ਪਾਊਗਾ।
ਪੈਸੇ ਪਾਊਗਾ?
ਆਹੋ ਨਾ ਹਲਵਾਈਆਂ ਦੇ ਰਹਿ ਗਏ ਸੀ ਤੇ ਉਹ ਹੁਣ ਗੇੜੇ ਤੇ ਗੇੜਾ ਮਾਰਦੇ ਫਿਰ ਬੁਰਾ ਲੱਗਦਾ, ਘੜੀ ਘੜੀ ਗੇੜਾ ਮਾਰਦਾ ਬੰਦਾ।
ਮੰਮੀ, ਕਿੰਨੇ ਕੁ ਪੈਸੇ ਸੀ ਜਿਹੜੇ ਹਲੇ ਤੱਕ ਰਹਿ ਗਏ ਆ, ਇਹ ਲੱਥਣ ਹੀ ਨਹੀਂ ਡੇ।
ਆਹੋ ਪੈਸੇ ਹੁਣ ਇਸ ਤਰ੍ਹਾਂ ਹੀ ਆ, ਵਿਆਹ ਕੀਤਾ ਵਾ, ਇਹ ਕਿਹੜਾ ਕੋਈ ਗੁੱਡੇ ਗੁੱਡੀ ਦਾ ਖੇਡ ਸੀ ਕਿ ਪੈਸੇ।
ਹੈ ਤਾਂ ਸਹੀ ਹੈ ਮੰਮੀ, ਫਿਰ ਵੀ ਚਲੋ ਤਿੰਨ ਚਾਰ ਲੱਖ ਲੱਗ ਗਿਆ ਹੋਊਗਾ, ਤੁਹਾਨੂੰ ਪਤਾ ਚੁੰਨੀ ਚੜਾਵਾ ਪੈਰ ਤੇ ਕੀਤਾ ਵਾ ਤੇ ਇੰਨੇ ਪੈਸੇ ਹਲੇ ਲੱਥੇ ਹੀ ਨਹੀਂ।
ਕੰਮ ਤਿੰਨ ਚਾਰ ਲੱਖ ਨਾ ਹੁਣ ਕਿੰਨੇ, ਭਾਵੇਂ ਚੁੰਨੀ ਚੜਾਵਾ ਕਰੋ, ਖਰਚਾ ਤੇ ਓਨਾ ਹੀ। ਪਿੰਡ ਦੀ ਵੀ ਰੋਟੀ ਦੋ ਦਿਨ ਆਉਂਦੀ, ਤੇਲ ਪਾਣੀ ਵੀ ਸਭ ਕੁਝ ਕੀਤਾ ਸੀ, ਸਾਰੇ ਸ਼ਗਨ ਵਿਹਾਰ ਕੀਤੇ ਸੀ ਕੁੜੀਆਂ ਨੂੰ, ਆ ਤੇਰੀ ਮਾਸੀ ਦੀਆਂ ਕੁੜੀਆਂ ਨੂੰ, ਚਾਚੇ ਦੀਆਂ ਨੂੰ, ਸਾਰਿਆਂ ਨੂੰ ਭਾਜੀ ਭੂਜੀ ਪਾਈ। ਖਰਚੇ ਤੇ ਇਸ ਤਰ੍ਹਾਂ ਹੀ ਨਹੀਂ ਪਤਾ ਲੱਗਣ ਦਿੰਦੇ, ਨਾਲੇ ਸਭ ਕੁਝ ਕੀਤਾ ਵਿਆਹ ਦੇ ਵਿੱਚ।
ਹੈ ਤਾਂ ਸਹੀ। ਆਹੋ ਨਹੀਂ, ਇਹ ਤਾਂ ਹੈ ਹੀ ਆ। ਮੰਮੀ, ਓਦਾਂ ਆਪਣੀ ਪੈਲੀ ਕਿੰਨੀ ਆ?
ਪੈਲੀ ਤੇ ਭਾਵੇਂ ਹੈਗੀ ਦੋ ਢਾਈ ਕਿੱਲੇ।
ਆਹ ਤੇ ਦੋ ਢਾਈ ਕਿੱਲੇ ਹੈਗੇ ਤੇ ਮੰਮੀ ਪੈਲੀ ਫਸਲ ਤੋਂ ਵੀ ਬੰਦਾ ਕੋਈ ਕਰ ਲੈਂਦਾ। ਮੈਂ ਤੁਹਾਨੂੰ ਤਾਂ ਕਰਕੇ ਕਹਿਣ ਡਈ ਕਿ ਚਲੋ ਫਸਲਵਾੜੀ ਦੇ ਜਿਹੜੇ ਪੈਸੇ ਆਉਣ, ਲੋਕੀ ਤਾਂ ਉਹਨਾਂ ਤੋਂ ਵਿਆਹ ਸ਼ਾਦੀ ਕਰ ਲੈਂਦੇ ਆ।
ਅੰਮਾ ਮੈਂ ਵੀ ਸਿਆਣੀ ਆ, ਮੈਨੂੰ ਵੀ ਪਤਾ ਵੀ ਫਸਲ ਤੋਂ ਸਭ ਕੁਝ ਕਰ ਲਈਦਾ, ਇੰਨੇ ਚਿਰਾਂ ਦਾ ਫਸਲ ਤੋਂ ਹੀ ਸਭ ਕੁਝ ਕਰਦੀ ਆਈ, ਪੜ੍ਹਾਏ ਲਿਖਾਏ ਤਿੰਨੇ ਭੈਣ ਭਰਾ ਫਸਲ ਤੋਂ ਹੀ ਪੜ੍ਹਾਏ ਲਿਖਾਏ, ਵੱਡੇ ਕੀਤੇ, ਸਭ ਕੁਝ ਕੀਤਾ। ਮੁੜ ਕੇ ਉਹ ਡੈਡੀ ਤੁਹਾਡਾ ਇਸ ਤਰ੍ਹਾਂ ਆਪਰੇਸ਼ਨ ਉਹਦਾ ਕਰ ਕਰਾਉਣਾ ਪਿਆ, ਪੱਚੀ ਤੀਹ ਤੀਹ ਲੱਖ ਤੇ ਉੱਤੇ ਲੱਗ ਗਿਆ। ਪੈਲੀ ਸਿਰੋਂ ਹੀ ਕਰਦੇ ਰਹੇ, ਕੁੜੀ ਵਿਆਹੀ ਪੈਲੀ ਸਿਰੋਂ ਵਿਆਹੀ, ਸਾਬੇ ਨੂੰ ਬਾਹਰ ਕਢਾਇਆ ਪੈਲੀ ਸਿਰੋਂ ਹੀ ਜੋੜ ਜੋੜ ਕੇ ਕਢਾਇਆ, ਤੇ ਦੋਵਾਂ ਕਿੱਲਿਆਂ 'ਚ ਜੁੜਦਾ ਵੀ ਕੀ ਆ? ਇਹ ਤੇ ਕਿ ਆਪਣਾ ਹੱਥ ਘੁੱਟ ਘੁੱਟ ਕੇ ਚਲਾਏ ਤੇ ਫਿਰ ਸਭ ਕੁਝ ਇੱਥੋਂ ਤੱਕ ਪਹੁੰਚੇ ਆ।
ਮੰਮੀ
ਕਮਰੇ ਪਾਏ ਤੇ ਇਹ ਵੀ ਪੈਲੀ ਸਿਰੋਂ ਹੀ ਪਏ ਆ।
ਮੰਮੀ ਹੈ ਤਾਂ ਸਹੀ ਹੈ। ਮੈਂ ਵੀ ਚਲੋ ਤੁਸੀਂ ਤੇ ਗੁੱਸਾ ਡਾਪੇ ਕਰਨ, ਮੈਂ ਤੁਹਾਨੂੰ ਤਾਂ ਡਈ ਆ ਕਹਿਣ ਕਿ ਚੱਲ ਜੇ ਤੁਸੀਂ ਪੈਲੀ ਬੰਨੇ ਤੋਂ ਇਹ ਕੰਮ ਕਰੋ, ਲੋਕੀ ਸਾਰੇ ਪੈਲੀ ਬੰਨੇ ਤੋਂ ਇਹੋ ਜਿਹੇ ਕੰਮ ਕਰਦੇ, ਜਿਹੜੀ ਬਾਹਰ ਦੀ ਕਮਾਈ ਜੁੜ ਜਾਂਦੀ ਹੈ। ਹਾਲੇ ਤੁਹਾਨੂੰ ਪਤਾ ਸਾਰੇ ਘਰ ਦਾ ਮੂੰਹ ਮੱਥਾ ਬਣਨ ਵਾਲਾ, ਅਕਸਰ ਨੂੰ ਦੋ ਭਰਾ ਵਾ ਤੇ ਘਰ ਦੀ ਹਾਲਤ ਵੇਖੋ ਕਿੱਦਾਂ ਦੀ।
ਕੋਈ ਨੀ, ਪੈਲੀ ਸਿਰੋਂ ਕੀਤਾ, ਵਿਆਹ ਕੀਤਾ ਪੈਲੀ ਸਿਰੋਂ ਕੀਤਾ, ਸਾਲ ਹੋ ਗਿਆ ਡੇਢ ਸਾਲ ਇਹਨੂੰ ਬਾਹਰ ਗਏ ਨੂੰ, ਇਹ ਕਦੋਂ ਦਾ ਕਿਤੇ ਸਦੀਆਂ ਦਾ ਥੋੜਾ ਵੀ ਇਹ ਸਦੀਆਂ ਦਾ ਬਾਹਰ ਗਿਆ ਵਾ, ਹੁਣ ਹੀ ਗਿਆ, ਸਾਲ ਡੇਢ ਸਾਲ ਹੋ ਗਿਆ।
ਆਹੋ ਤੇ ਮੰਮੀ, ਜੇ ਤੁਸੀਂ ਪੈਲੀ ਤੋਂ ਇੰਨਾ ਕੰਮ ਕੀਤਾ ਤੇ ਹੁਣ ਵੀ ਗਾੜੀ ਪੈਲੀ ਬੰਨੇ ਤੋਂ ਕਰ ਲਓ।